ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਨੇ? ਸਾਰੇ ਠੀਕ ਹੋ? ਤੇ ਅੱਜ ਦਾ ਮੇਰਾ ਇਹ ਲਾਈਵ ਨਹੀਂ ਹੈ, ਮੈਂ ਵੀਡੀਓ ਰਿਕਾਰਡ ਕਰਕੇ ਪਾ ਰਿਹਾ। ਮੈਂ ਕੁਛ ਐਂ ਇਨਫਲੂਸਰਾਂ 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 ਦੀ ਗੱਲਾਂ ਕਰਨਾ ਸੀ ਨਾ। ਇਨਫਲੂਸਰ ਹੁੰਦਾ ਵੈਸੇ ਡਿਜੀਟਲ ਕ੍ਰੀਏਟਰ ਜਾਂ ਇਨਫਲੂਸਰ, ਬਟ this is ਇਨਫੂਸਰ, ਇਨਫੂਸਰ ਫੂਸੀਆਂ, ਠੀਕ ਹੈ। ਇਹ ਭੈਣ ਚੋ ਇਹਨਾਂ ਨੇ ਇੰਨਾ ਗੰਦ ਪਾ ਰੱਖਿਆ। ਹੁਣ ਗੱਲ ਕਰਦੇ ਆ, ਮੇਰੇ ਤੇ ਭਾਵੇਂ ਡੀਫੇਮੇਸ਼ਨ ਦਾ ਕੇਸ ਲਾ ਦੇ, ਕੋਈ ਚੱਕਰ ਨਹੀਂ, ਲਾ ਦੇ ਯਾਰ। I am constitution lover. Constitution ਦਾ ਇੱਕ ਇੱਕ ਊੜਾ ਤੋਂ ਐੜਾ ਆਂਦਾ, ਮੰਨਿਆ ਐਡਵੋਕੇਟ ਨਹੀਂ ਮੈਂ ਲਾ ਕੀਤੀ, ਠੀਕ ਹੈ ਨਾ? ਤੇ ਗੱਲ ਸੁਣ ਲਓ ਧਿਆਨ ਨਾਲ ਮੇਰੀ। ਇਹ ਜਿਹੜੀ ਕਿ ਨਾ ਦੀਪ ਵਾਲੀ ਇੱਕ ਜਨਾਨੀ, ਦੀਪ ਮਾਈਕ ਤੇ ਦੀਪ ਲਿਖਿਆ ਹੁੰਦਾ, ਉਹਨੇ ਲਿਆ ਡੂਢ ਸੌ ਵਾਲਾ ਮਾਈਕ। ਚਲ ਮੈਂ ਤਾਂ ਫਿਰ ਵੀ ਥੋੜਾ ਜਿਹਾ ਮਹਿੰਗਾ ਲਿਆ ਹੈ, ਬਜਟ ਸਾਡਾ ਵੀ ਥੋੜਾ ਐ ਵੀਕ, ਅਸੀਂ ਕੋਈ ਤਗੜੇ ਘਰਾਂ ਨਾਲ ਬਿਲੋਂਗ ਨਹੀਂ ਕਰਦੇ। ਇਹ ਨਾ ਸੋਚਿਆ ਜੇ ਤਗੜੇ ਘਰਾਂ ਦੇ, ਸਾਡਾ ਕਿਧਰੇ ਡੈਡੀ ਲੱਗ ਗਿਆ, ਠੀਕ ਹੈ, ਕਿਸੇ ਟਾਈਮ 'ਚ, ਤੇ ਤਨਖਾਹ ਹੈ ਸਾਡੀ, ਹੋਰ ਕੁਝ ਨਹੀਂ ਸਾਡੇ ਪੱਲੇ ਹੈਗਾ, ਠੀਕ ਹੈ। ਸਾਨੂੰ ਐਂ ਨਾ ਸਮਝਿਆ ਜੇ ਕਿ BRanded rai ਤੇ ਕੋਈ ਤਗੜੀ ਚੀਜ਼ ਹੋਣੀ ਏ, ਐਡੀਡਸ ਦੇ ਕਦੇ ਕੱਪੜੇ ਪਾ ਕੇ ਆਉਂਦਾ ਕਦੇ, ਇਹ ਸਭ ਇਹ ਮਤਲਬ ਜਾਲੀ ਡੋਟ ਕਾਮ ਹੀ ਹੈ, ਸਮਝ ਲਓ, ਠੀਕ ਹੈ। ਤੇ BRanded ਕਿਉਂ? ਕਿਉਂਕਿ BRanded BRanded ਆ ਅਸੀਂ, ਸਾਡਾ ਏਰੀਆ BRanded ਹੈ, ਠੀਕ ਹੈ। ਮੈਂ ਆਪਦੇ ਏਰੀਏ ਦੇ ਨਾਂ ਤੇ BRanded ਏਰੀਆ ਕਿਉਂ? ਗੱਲ ਕਰਨੀ ਤਾਂ ਨਹੀਂ ਚਾਹੀਦੀ ਪਰ ਕਰਨ ਵਾਲੀ ਹੈ ਸ਼ਾਇਦ। ਮੈਂ ਮੈਂ ਇਹ ਕਹਿਣਾ ਚਾਹਣਾ ਵੀ ਦੀਪ ਵਾਲੀ ਵੀ ਤੂੰ ਡੂਢ ਡੂਢ ਸੌ ਵਾਲਾ ਮਾਈਕ ਚੱਕ ਤੇ ਉਹਨਾਂ ਕੋਲ ਜਾਣੀ, ਟੈਂਪੂ ਕੋਲ ਕਦੇ ਪਹੁੰਚ ਗਈ ਉਸ ਦਿਨ ਤੂੰ, ਠੀਕ ਹੈ। ਇੱਕ ਉਹ ਬੇਲੀ ਟੈਂਪੂ ਔਰ ਟੈਂਪੂ ਆ ਯੂਟਿਊਬ, ਮੈਂ ਦੂਜੇ ਪ੍ਰੈਸ ਰਿਪੋਰਟਰਾਂ ਦੀ ਗੱਲ ਨਹੀਂ ਕਰਦਾ ਪਿਆ, ਮੈਂ ਕਰਦਾ ਪਿਆ ਯੂਟਿਊਬ ਵਾਲੇ ਪ੍ਰੈਸ ਰਿਪੋਰਟਰਾਂ ਦੀ ਗੱਲ, ਠੀਕ ਹੈ। ਤੂੰ ਕੋਈ ਉਹ ਟੈ- ਉਹ ਟੈਂਪੂ ਯੂਟਿਊਬਰ ਹੈਗਾ ਇੱਕ, ਉਹ ਸਵਾਲ ਵੀ ਜੇ ਪੁੱਛਦਾ ਹੈ। ਜਦੋਂ ਕਿ ਇੱਕ ਸੰਦੀਪ ਜਿਹੜਾ ਮੁੰਡਾ ਹੈਗਾ ਗਿਆਨੀ, ਉਹਨੇ ਲਿਆਂਦੀ ਸੀ ਦੂਜੀ ਅੰਗਰੇਜ਼ਨੀ ਜਿਹੜੀ ਉਹਨੂੰ ਧੋਖਾ ਦੇ ਕੇ ਭੱਜ ਗਈ। ਉਹਨੂੰ ਪਤਾ ਕੀ ਸਵਾਲ ਪੁੱਛੀ ਜਾਵੇ, ਕਿਵੇਂ ਤੁਹਾਡੀ ਇਹ ਫਲੱਚ ਕਿਵੇਂ ਇਹ ਇਹ ਕਿਵੇਂ ਕਰਦੀ? ਭੈਣ ਚੋਦਾ ਵੀ ਤੂੰ ਪੁੱਛਣਾ ਟੱਟੀ ਹੁੰਦੀ ਲੈ ਕੇ ਜਾਣੀ, ਬੋਝੀ ਚ ਬਹਿ ਕਰਕੇ ਜਾਣੀ ਅੰਗਰੇਜ਼ਨੀ ਦੀ ਟੱਟੀ ਕਿਵੇਂ ਕਰਦੀ ਏ ਆ? ਉੱਥੇ ਤਾਂ ਫਲੱਛਾਂ ਹੈ, ਤੁਹਾਡੇ ਤਾਂ ਫਲੱਚ ਸਿੰਪਲ ਏ। ਉਹ ਆਂਦਾ, ਉਹ ਸੰਦੀਪ ਆਂਦਾ ਅੱਗੋਂ ਅਸੀਂ ਕਰ ਦੇਵੇ ਨਹੀਂ ਕਰ ਦੇਵੇ। ਨਹੀਂ ਵੀ ਤੂੰ ਪ੍ਰੈਸ ਰਿਪੋਰਟਰ ਆ ਜਿਹੜਾ, ਤੂੰ ਨਿੱਕਾ ਜਿਹਾ ਹੈਗਾ, ਐਡਾ ਕੁ ਤੇਰਾ ਕੱਦ ਏ, ਮੈਨੂੰ ਨਾਂ ਨਹੀਂ ਤੇਰਾ ਪਤਾ। ਥਾਂ ਥਾਂ ਤੇ ਮਾਈਕ ਲਾਇਆ ਤੇ ਕਦੇ ਟੈਂਪੂ ਕੋਲ, ਜਿਹੜੀ ਵੀਡੀਓ ਜਿੰਦੀ ਇੱਕ ਦੀ ਵਾਇਰਲ ਹੋ ਜਾਵੇ, ਜਿੰਦੇ ਪੰਜਾਹ ਸੱਠ ਹਜ਼ਾਰ ਵਿਊ ਆ ਜਾਣ, ਅੱਪੜ ਜਾਂਦੇ ਨੇ। ਕੱਲ ਨੂੰ ਮੇਰੀ ਹੋ ਗਈ, ਮੇਰੇ ਕੋਲ ਵੀ ਆ ਜਾਣਗੇ, ਪਰ ਮੈਂ ਫਿਰ ਵੇਖੀ ਕਿਵੇਂ ਨੇਰੀ ਲਿਆਉਂਦਾ। ਇੱਕ ਮਿੰਟ ਆ ਲੈਣ ਦੋ ਕੋਈ, ਠੀਕ ਹੈ, ਇੱਕ ਮਿੰਟ। ਤੇ ਹੋਰ ਗੱਲ ਕਰ ਰਹੇ ਹਾਂ ਆਪਾਂ ਇਹ ਇਹ ਜੇ ਨਕਲੀ ਯੂਟਿਊਬਰ ਪ੍ਰੈਸ ਰਿਪੋਰਟਰਾਂ ਦੀ, ਨਕਲੀ ਨਹੀਂ ਅਸਲੀ ਸਰਟੀਫਾਈਡ ਹੋਣਗੇ, ਅਫੀਸ਼ੀਅਲ ਹੋਣਗੇ, ਮੈਨੂੰ ਨਹੀਂ ਪਤਾ।
ਅਫੀਸ਼ੀਅਲ ਤਾਂ ਉਹ ਨੇ ਜਿਵੇਂ ਏਬੀਪੀ ਸਾਂਝਾ, ਆਪਾਂ ਉਹਨਾਂ ਖਿਲਾਫ ਨਹੀਂ ਬੋਲਦੇ, ਦੈਟਸ ਮੀਨ ਉਹ ਕਿਉਂਕਿ ਉਹ ਖਬਰਾਂ ਵੈਰੀਫਾਈ ਕਰਕੇ ਚਲਾਉਂਦੇ ਨੇ। ਇਹਨਾਂ ਤਰ੍ਹਾਂ ਨਹੀਂ ਭੈਣ ਚੋਦੋ ਕਦੇ ਪਹੁੰਚ ਕੇ ਕਿੰਦੇ ਕੋਲ, ਹੁਣ ਪਹੁੰਚਣਗੇ ਮੰਨ ਕੇ ਚੱਲ ਉਹ ਮਾਨੀ ਮਲੰਕ ਮਲੰਕ ਕੋਲ, ਮਯੰਕ ਕੋਲ ਵੀ ਤੁਸੀਂ ਮਾਨੀ, ਤੁਸੀਂ ਪੰਜਾਬ ਦੇ ਮੁੱਦੇ ਚੱਕੋ। ਸਾਡਾ ਏਰੀਆ ਭੈਣ ਚ, ਤੁਹਾਨੂੰ ਸਾਡੇ ਏਰੀਆ ਨਾਲ ਕੀ ਨਫ਼ਰਤ ਏ? ਖਾਲਿਸਤਾਨ ਦੀ ਮੈਂ ਗੱਲ ਨਹੀਂ ਕਰਨਾ ਚਾਹੁੰਦਾ ਪਿਆ ਵੀ ਚੱਲ ਉਹ ਬੇਲੀ ਖਾਲਿਸਤਾਨ ਮੰਗਦੇ ਨੇ, ਅਸੀਂ ਵੀ ਸਿੱਖ ਹਾਂ, ਅਸੀਂ ਵੀ ਰਾਏ ਸਿੱਖ ਹਾਂ, ਠੀਕ ਹੈ, ਸਾਨੂੰ ਖਾਲਿਸਤਾਨ ਨਾਲ ਕੋਈ ਮਤਲਬ ਨਹੀਂ ਹੈਗਾ, ਪਰ ਸਾਡੇ ਏਰੀਆ ਨਾਲ ਕਿਉਂ ਨਫ਼ਰਤ ਕੀਤੀ ਜਾਂਦੀ ਹੈ? ਸਾਡੇ ਏਰੀਏ ਦੇ ਵਿੱਚ ਦੀਪ ਵਾਲੀ ਕਦੇ ਆਈ ਹੈ? ਆ ਇੱਕ ਮੁੰਡਾ ਹੈਗਾ ਮੋਟਾ ਥੋੜਾ ਜਿਹਾ ਭਾਰਾ ਜਿਹਾ, ਉਹ ਵੀਡੀਓ ਬਣਾਉਂਦਾ, ਵਿਚਾਰੇ ਦੇ ਇੰਨੇ ਵਿਊ, ਉਹਦੇ ਤੇ ਮੈਂ ਵੀਡੀਓ ਬਣਾਵਾਂਗਾ। ਉਹ ਵਿਚਾਰਾ ਵੀਡੀਓ ਚੱਲ ਯਾਰ ਜਿਵੇਂ ਹੁੰਦਾ ਰੱਬ ਨੇ ਉਹਨੂੰ ਦਿੱਤਾ ਰੂਪ ਵੀ ਉਹ ਵੀਡੀਓ ਵਾਈਫ ਵਿਦ ਆਪਦੀ ਵਾਈਫ ਸ਼ਾਇਦ ਉਹਦੀ ਭਾਬੀ ਦੇ ਨਾਲ ਉਹਦਾ ਦਿਓਰ ਭਾਬੀ ਸਾਰੇ ਬਣਾਉਂਦੇ ਨੇ, ਉਹਨਾਂ ਨੂੰ ਪ੍ਰਮੋਸ਼ਨਾਂ ਬਹੁਤ ਘੱਟ ਆਉਂਦੀਆਂ ਨੇ। ਮੈਂ ਕਹਿੰਦਾ ਯਾਰ ਉਧਰ ਏਰੀਆ ਵਾਲਾ ਬੰਦਾ ਭੈਣ ਚੋਦ ਵਾਇਰਲ ਹੋ ਜਾਵੇ, ਉਹਨੂੰ ਪ੍ਰਮੋਸ਼ਨਾਂ ਆਈ ਐਕਸਪੈਕਟ ਆ ਫਲਾਣਾ ਫਲਾਣਾ ਪੰਜਾਹ ਪੰਜਾਹ ਹਜ਼ਾਰ ਸੱਠ ਸੱਠ ਹਜ਼ਾਰ ਦੀ ਉਹਨੂੰ ਪ੍ਰਮੋਸ਼ਨ, ਉਹਨੂੰ ਪ੍ਰਮੋਸ਼ਨ ਦਿੰਦੇ ਤੁਸੀਂ। ਆਹ ਲਓ ਵੀ ਕੱਪੜੇ, ਆਹ ਕੱਪੜਿਆਂ ਦੀ ਦੁਕਾਨ ਨਵੀਂ ਖੁੱਲੀ ਏ ਤੇ ਸੌ ਪੰਜਾਹ ਪੰਜ ਸੌ ਰੁਪਈਆ ਹਜ਼ਾਰ ਜਾਂ ਇੱਕ ਨਾਲ ਛੂਟ ਦੇ ਦਿੰਦੇ ਜੇ। ਕੀ ਯਾਰ ਸਾਡੇ ਏਰੀਆ ਨਾਲ ਤੁਹਾਨੂੰ ਕੀ ਨਫ਼ਰਤ ਹੈ? backward ਆ ਭੈਣ ਚੋ, backward ਨੂੰ ਮੈਂ ਇੱਥੇ ਲੈ ਕੇ ਜਾਣਾ ਹੈ ਉੱਤੇ, ਠੀਕ ਹੈ ਨਾ, ਚੰਡੀਗੜ੍ਹ ਦੇ ਬਰਾਬਰ ਕਰਨਾ backward ਨੂੰ। ਬੋਲਾਂਗਾ ਇਹ ਮੁੱਦਿਆਂ ਤੇ ਬੋਲਾਂਗਾ, ਪੰਜਾਬ ਦੇ ਮੁੱਦੇ ਬਾਅਦ ਚ, ਪਹਿਲਾਂ ਇਹ ਮੁੱਦੇ। ਸਾਡੇ ਏਰੀਆ ਨਾਲ ਯਾਰ ਹਰੇਕ ਵਾਰੀ ਨਫ਼ਰਤ ਹੋਈ ਏ। ਕਦੋਂ ਸਾਡੇ ਏਰੀਆ ਨੂੰ ਕਿਸੇ ਨੇ ਪਿਆਰ ਕੀਤਾ? ਕਦੇ ਕਦੇ ਸੁਣੀ ਗੱਲ backward ਏਰੀਏ ਦੀ? ਹੈਰੋਇਨ ਫੜੀ ਗਈ, ਚਿੱਟਾ ਫੜਾ ਗਿਆ, ਇਹ ਟੈਲੈਂਟ ਦੱਸਿਆ ਕਦੇ? ਟੈਲੈਂਟ ਤੁਹਾਨੂੰ ਵਿਖਾ ਨਾ ਪਿੰਡਾਂ 'ਚ, ਇਧਰ ਡੰਡੀਆਂ ਬਣੇ 'ਚ ਲੱਗੇ ਜੋ ਸਬਾਜਕਿਆਂ ਬਣੇ ਲੱਗੇ ਜੀ, ਦੱਸਿਆ ਇਹ ਕਿੰਨੇ ਫੌਜੀ ਲੱਗੇ ਨੇ? ਸਬਾਜਕਿਆਂ ਦੇ ਵਿੱਚ ਚਾਰ ਪੰਜ ਸੌ ਫੌਜੀ ਹੋਣਾ ਹੈ, ਟਾਹਲੀ ਵਾਲੇ 'ਚ ਫੌਜੀ ਹੋਣਾ ਹੈ ਪਿੰਡ 'ਚ। ਅਦੀਬ ਵਾਲੀ ਤੂੰ ਉੱਥੇ ਜਾ, ਠੀਕ ਹੈ, ਜਿਨ੍ਹਾਂ ਦੀ ਜਾਨਾਂ ਗਈ, ਜਿਹੜੇ ਸਰਹੱਦਾਂ ਦਾ ਰੱਖਾ ਰੱਖਿਆ ਕਰਦੇ ਪਏ ਨੇ, ਠੀਕ ਹੈ, ਤੂੰ ਉੱਥੇ ਜਾ। ਸਾਡੇ ਏਰੀਏ ਦੇ ਵਿੱਚ ਅੱਜ ਵੀ ਇਹ ਹਾਲਾਤ ਨੇ, ਇਹ ਜੀ ਗਰੀਬੀ ਏ। ਲੇਡੀਜ਼ ਚੱਲ ਬੰਦੇ ਤੇ ਜਾਣ, ਲੇਡੀਜ਼ ਵੀ ਬਾਹਰ ਮਤਲਬ ਬਾਹਰ ਬਹਿਣ ਜਾਂਦੀਆਂ ਨੇ, ਸਮਝਦੇ ਪਏ ਨਾ? ਬਾਹਰ ਬਹਿਣ ਮਤਲਬ ਕੀ ਹੁੰਦਾ, ਠੀਕ ਹੈ ਨਾ, ਵੀ ਬਾਹਰ ਮੈਂ ਉਹ ਜਿਹਾ ਵਰਡ ਨਹੀਂ ਯੂਜ਼ ਕਰਨਾ ਚਾਹੁੰਦਾ। ਤੇ ਇੰਜ ਗਰੀਬੀ ਏ। ਤੁਸੀਂ ਭੈਣ ਵਿਖਾਓ ਵੀ ਏਰੀਆ ਇੰਨਾ backward ਕਿਉਂ ਏ, ਇਹਨੂੰ ਅਸੀਂ ਫਰੰਟ ਏਰੀਆ ਤੇ ਕਿਉਂ ਲੈ ਕੇ ਚਲੇ? ਬਾਦਲ ਆਇਆ, ਚਲ ਬਾਦਲ ਨੇ ਸੜਕਾਂ ਬਣਾਈਆਂ, ਵੈਰੀ ਗੁੱਡ, ਸਾਡੇ ਏਰੀਆ ਦਾ ਮਾੜਾ ਮੋਟਾ ਸੁਧਾਰ ਹੋਇਆ। ਸੜਕਾਂ ਨੂੰ ਅਸੀਂ ਕਿੱਥੇ ਬੁੰਡ ਚ ਲਈਏ ਹੁਣ, ਠੀਕ ਹੈ, ਉਹ ਟੁੱਟੀਆਂ ਪਈਆਂ ਨੇ, ਕਿੱਥੇ ਲਈਏ ਸੜਕਾਂ ਨੂੰ ਅਸੀਂ? ਅਦੀਬ ਵਾਲੀਏ ਮੇਰੀ ਗੱਲ ਸੁਣ, ਚੱਜ ਦੀ ਨਿਊਜ਼ ਤੇ ਇੱਕ ਉਹ ਬੇਲੀ ਟੈਂਪੂ, ਸੌਰੀ ਟੈਂਪੂ ਨਹੀਂ, ਦੂਜਾ ਬੇਲੀ ਜਿਹੜਾ ਇੱਕ ਹੈ ਪ੍ਰੈਸ ਰਿਪੋਰਟਰ, ਇੱਥੇ ਆ ਯਾਰ ਜਲਾਲਾਬਾਦ ਡਿਸਟ੍ਰਿਕਟ 'ਚ, ਠੀਕ ਹੈ, ਕੋਈ backward ਬਾਰੇ ਗੱਲ ਕਰ, ਮੈਂ ਮੇਰੇ ਨਾਲ ਕੰਟੈਕਟ ਕਰੋ, ਮੈਂ ਤੁਹਾਨੂੰ ਵਿਖਾਵਾਂਗਾ ਕੀ ਕੀ ਮੁਸ਼ਕਲਾਂ ਨੇ ਇੱਥੇ, ਠੀਕ ਹੈ ਨਾ। ਸਰਹੱਦੀ ਏਰੀਆ ਦੇ ਕੀ ਹਾਲ ਹੈ, ਪਿੰਡਾਂ 'ਚ ਕੀ ਹਾਲਾਤ ਨੇ, ਮੇਰੇ ਪਿੰਡ ਚਲੇ ਜਾਓ ਕੀ ਹਾਲਾਤ ਨੇ, ਠੀਕ ਹੈ।
ਹਾਂ, ਮੇਰਾ ਪਿੰਡ ਨਿੱਕਾ ਜਿਹਾ, ਤੁਸੀਂ ਵੇਖੋ, ਤੁਸੀਂ ਰਾਜਸਥਾਨ ਲੱਗੇ ਫਿਰਨੇ ਆ। ਜਿਹੜੀ ਫਿਲਮਾਂ ਸ਼ੂਟ ਐਮੀ ਵਿਰਕ ਦੀਆਂ ਜਾਂ ਹੋਰ ਹੁੰਦੀਆਂ ਨੇ, ਜਿਹੜੇ ਆ ਫਿਰੋਜ਼ਪੁਰ ਏਰੀਏ 'ਚ ਹੁੰਦੀਆਂ ਨੇ, ਵਿਖਾਇਆ ਨਾ ਪੁਰਾਣਾ ਪੁਰਾਣਾ ਪਾਕਿਸਤਾਨ, ਪੁਰਾਣਾ ਏਰੀਆ, ਜਿਵੇਂ ਅੰਗਰੇਜ਼ੀ ਫਿਲਮ 'ਚ ਗੱਲ ਕੀਤੀ ਗਈ ਜਦੋਂ ਵੰਡ ਨਵੀਂ ਨਵੀਂ ਹੋਈ ਸੀ, ਠੀਕ ਹੈ। ਵੀ ਇੰਨਾ ਕਹਿਣ ਦਾ ਮਤਲਬ ਹੈ ਵੀ ਉਹਦੇ 'ਚ ਵੇਖ ਲਓ ਸੀਨ, ਫਿਲਮ ਦੋ ਹਜ਼ਾਰ ਉੱਨੀ 'ਚ ਵੀਹ 'ਚ ਆਈ ਸੀ, ਬੰਬੂ ਘਾਟ ਫਿਲਮ ਦੋ ਹਜ਼ਾਰ ਉੱਨੀ ਵੀਹ ਇੱਕੀ 'ਚ ਆਈ ਸੀ ਸ਼ਾਇਦ, ਵੀਹ 'ਚ ਜਿੰਨੇ ਵਿੱਚ ਆਈ ਸੀ। ਹੋਰ ਫਿਲਮਾਂ ਆਈਆਂ ਸੀ ਕਈ, ਉਹਦੇ 'ਚ ਨਾ ਉਹਨਾਂ ਨੇ ਪੁਰਾਣਾ ਏਰੀਆ ਵਿਖਾਇਆ ਵੀ ਪੁਰਾਣੇ ਟਾਈਮ ਕੀ ਹੁੰਦਾ ਸੀ। ਉਹ ਵੇਖ ਲਓ ਵੀ ਉਹ ਉਹ ਘਰਾਂ 'ਚ ਰਹਿੰਦੇ ਨੇ ਜਿੱਥੇ ਸ਼ੂਟ ਹੋਏ ਨੇ ਫਿਲਮ, ਉਹ ਘਰਾਂ 'ਤੇ ਅੱਜ ਲੋਕ ਰਹਿੰਦੇ ਪਏ ਨੇ। ਵੀ ਇੰਨਾ backward ਏਰੀਆ ਸਾਡਾ, ਵੀ ਅੱਜ ਤੋਂ ਉਹਨਾਂ ਨੇ ਸੌ ਦੋ ਸੌ ਸਾਲ ਪੁਰਾਣੀ ਫਿਲਮ 'ਚ ਗੱਲ ਕੀਤੀ ਹੈ ਤੇ ਉਹ ਉਹ ਇਹ ਨਹੀਂ ਵੀ ਉਹਨਾਂ ਨੇ ਸੈੱਟ ਤਿਆਰ ਕੀਤਾ, ਉਹ ਸਾਡੇ ਏਰੀਆ 'ਚ ਆ ਕੇ ਸ਼ੂਟ ਕੀਤੀ ਉਹਨਾਂ ਨੇ, ਵੇਖ ਲਓ। ਵਾਹ ਵੀ ਵਾਹ। ਇੱਕ ਫਾਜ਼ਿਲਕਾ ਫਿਲਮ ਸ਼ੂਟ ਹੋਈ ਸੀ, ਉਹ ਡੀਸੀ ਦਫ਼ਤਰ ਵਾਲਾ ਸੀਨ ਜਿਹੜਾ ਹੈਗਾ, ਕਿਹੜੀ ਫਿਲਮ ਦਾ, ਲਾਹੌਰੀਏ, ਲਾਹੌਰੀਏ, ਠੀਕ ਹੈ। ਯਾਰ ਹੱਦ ਯਾਰ, ਸਾਡੇ ਏਰੀਏ ਦੇ ਵਿੱਚ ਕਮਲਿਓ, ਸਾਡੇ ਏਰੀਏ 'ਚ ਕੀ ਕੀ ਚੀਜ਼ਾਂ ਪਈਆਂ ਨੇ ਪਤਾ ਹੈ? ਨਰਿੰਦਰ ਸਿੰਘ ਐਸਐਸਪੀ ਸਾਹਿਬ, ਸਲੂਟ ਹੈ ਤੁਹਾਨੂੰ sir, very good, very good, salute ਹੈ। ਪੀਸੀਐਸ ਕਈ ਪਏ ਨੇ, ਸੁਨੀਲ ਸਿੰਘ ਗੌਰਵ ਪੀਸੀਐਸ ਸਾਹਿਬ, ਤੁਹਾਨੂੰ ਸਲੂਟ ਹੈ, ਠੀਕ ਹੈ। ਤੇ ਬਗੀਚਾ ਸਿੰਘ ਜੀ, ਤੁਹਾਨੂੰ ਵੀ ਸਲੂਟ ਹੈ। ਤੇ ਆਈਐਫਐਸ ਗੁਰਦੀਪ ਸਿੰਘ ਵਾਰਵਲ ਜੀ, ਤੁਹਾਨੂੰ ਵੀ ਸਲੂਟ ਹੈ, ਤੁਸੀਂ ਡੈਥ ਹੋ ਗਏ ਹੋ। ਆਈਐਫ ਸਾਡਾ ਪਹਿਲਾ ਡਾਕਟਰ ਪ੍ਰੀਤਮ ਸਿੰਘ ਜੀ, ਸਾਡੇ ਪਹਿਲੇ ਐਮਡੀ ਡਾਕਟਰ ਹੈਗੇ, ਮੇਰੇ ਨਾਨਾ ਜੀ, ਤੁਹਾਨੂੰ ਵੀ ਸਲੂਟ ਹੈ। ਹੋਰ ਕਈ ਯਾਰ ਕਾਠਗੜ੍ਹ ਪਿੰਡ ਦੇ ਵਿੱਚ ਜਿਹੜੇ ਐਕਸਾਈਜ਼ ਤੇ ਲੱਗੇ ਨੇ ਮੁੰਡੇ, ਅਫਸਰ ਲੱਗੇ ਹੋਏ ਨੇ ਯਾਰ, ਜਿਹੜੇ ਇੰਸਪੈਕਟਰ ਲੱਗੇ ਨੇ। ਅਦੀਬ ਵਾਲੀ ਉਂਝ ਹੀ ਗੱਲ ਕਰ, backward ਕਿੱਥੇ ਜਾ ਰਿਹਾ ਹੁਣ, ਠੀਕ ਹੈ। ਇਹ ਤੂੰ ਮਾਈਕ ਚੱਕ ਲੈਣੀ ਡੂਢ ਸੌ ਵਾਲਾ ਤੇ ਇੱਕ ਹੋਰ ਬੇਲੀ, ਕਦੇ ਟੈਂਪੂ ਨੂੰ ਚੱਕ ਲਿਆ, ਕਦੇ ਟੈਂਪੂ ਦੀ ਇੰਟਰਵਿਊ ਲੈ ਲਈ, ਕਦੇ ਬੈਕ ਗੇਅਰ ਗੱਡੀ ਵਾਲੇ ਪਾਸੇ ਚਲੇ ਗਏ, ਕਦੇ ਕਿੱਥੇ ਚਲੇ ਗਏ। ਤੁਹਾਨੂੰ ਯਾਰ ਸ਼ਰਮ ਹੋਣੀ ਚਾਹੀਦੀ ਏ, ਠੀਕ ਹੈ। ਸਾਡੇ ਏਰੀਆ ਵਿਖਾਓ, ਠੀਕ ਹੈ। ਮੈਂ ਤਾਂ ਥੋੜਾ ਥੋੜਾ ਜਿਹਾ ਵੇਖਣ ਨੂੰ ਮੈਂ ਮਾਡਰਨ ਲੱਗ ਰਿਹਾ ਹੋਵਾਂਗਾ, ਠੀਕ ਹੈ, ਜਾਲੀ ਕੱਪੜੇ ਪਾ ਕੇ, ਬਟ ਮੈਂ ਵੀ ਪਛੜੇ, ਵੀ ਮੈਨੂੰ ਵੀ ਖਿਤਾਬ ਮਿਲਿਆ ਪਛੜੇ ਵਰਗ ਦਾ, ਸਰਟੀਫਿਕੇਟ ਨਾਲ ਲਾਣਾ ਪੈਂਦਾ backward ਦਾ। ਕਿਉਂ ਸਾਨੂੰ ਸਰਟੀਫਿਕੇਟ ਕਿਉਂ ਲਾਣਾ ਪੈਂਦਾ? ਸਾਨੂੰ ਦਿਓ ਭੈਣ ਚੋਦ ਨੌਕਰੀਆਂ, ਜਦੋਂ ਜਿੱਥੇ backward ਲਿਖਿਆ ਹੁੰਦਾ ਜਾਂ ਕੁਛ ਲਿਖਿਆ ਹੁੰਦਾ, ਸਾਨੂੰ ਦਿਓ ਦਸ ਵੀਹ ਪਰਸੈਂਟ ਦੀ ਛੋਟ। ਬਾਰਡਰ ਵਾਲੇ ਹੈਗੇ ਅਸੀਂ, ਦਿਓ। ਭੈਣ ਚੋ ਬਾਰਡਰ ਕੀ ਮਾੜਾ ਹੈ? ਕਿ ਬਾਰਡਰ ਕੱਲਾ ਹੈਰੋਇਨ ਹੈਰੋਇਨ ਟੱਪਦੀ ਹੈ? ਭੈਣ ਚੋ ਜਿਹੜੇ ਡੀਲਰ ਹੈਗੇ ਨੇ, ਉਹ ਖਰੇ ਚੰਡੀਗੜ੍ਹ ਦੇ, ਕਿੱਥੋਂ ਦੇ, ਰਾਜਸਥਾਨ ਦੇ ਹੈਗੇ ਨੇ, ਉਹ ਵਿਚਾਰਿਆਂ ਨੂੰ ਕਹਿੰਦੇ ਨੇ ਜ਼ਮੀਨਾਂ, ਆਵਦੀ ਜ਼ਮੀਨ ਤੁਹਾਡੀ ਹੈਗੀ ਇੱਥੇ, ਉੱਥੇ ਸਟਵਾ ਦਿੰਦੇ ਨੇ ਤੇ ਫਾਸ ਹੋ ਜਾਂਦੇ ਨੇ, ਠੀਕ ਹੈ। ਅੱਗੋਂ ਫਿਰ ਤੈਨੂੰ ਪਤਾ ਸੈਟਿੰਗ ਤਕੜੀ ਹੋਈ ਹੁੰਦੀ ਹੈ। ਮੈਂ ਸਿੱਧੀ ਗੱਲ ਮੂੰਹ ਤੇ ਕਹਿਣਾ, ਭਾਵੇਂ ਮੈਨੂੰ ਮੇਰੇ ਨਾਲ ਮੇਰੇ ਤੇ ਪਰਚਾ ਹੋ ਜਾਵੇ, ਜੋ ਬੋਲਾਂਗਾ ਬੋਲਾਂਗਾ, ਠੀਕ ਹੈ। ਤੇ ਮਾੜੇ ਬੰਦੇ ਜਿਹੜੇ ਕਿੱਲੇ ਡੂਢ ਡੂਢ ਕਿੱਲੇ ਵਾਲੇ, ਜਿਨ੍ਹਾਂ ਦੀ ਪਾਰ ਪੈਲੀਆਂ ਨੇ, ਸਾਡੇ ਏਰੀਏ ਕਈਆਂ ਦੇ ਪਾਰ ਪੈ, ਉਹਨਾਂ ਦੀ ਪੈਲੀਆਂ ਦੇ ਵਿੱਚ ਚਿੱਟਾ ਐਵੇਂ ਸੱਟਿਆ ਬੰਦਾ ਹੈ। ਕਈ ਵਾਰ ਗਲਤੀ ਨਾਲ ਆ ਜਾਂਦਾ, ਕਈ ਵਾਰ ਕੋਈ ਸੈਟਿੰਗ ਕਰਾ ਦਿੰਦਾ ਵੀ ਚੱਲ ਇੱਥੇ ਰੱਖ ਦੇ। ਹੁਣ ਤਾਂ ਡਰੋਨ ਵਾਲਾ ਸਿਸਟਮ ਆ ਗਿਆ, ਐਂ ਜਾਂ ਚੱਲ ਸਿਸਟਮ ਚੱਲਿਆ ਮੰਨਿਆ, ਠੀਕ ਹੈ, ਪਰ ਉਹ ਜਾਂਦਾ ਕਿੱਥੇ? ਜਾਂਦਾ ਚੰਡੀਗੜ੍ਹ, ਦਿੱਲੀ, ਇੱਧਰ ਜਾਂਦਾ ਹੈ। ਉਹਨਾਂ ਨੂੰ ਵਲੋ ਤੁਸੀਂ, ਠੀਕ ਹੈ।
ਚਿੱਟੇ ਦੀ ਪਰੇਸ਼ਾਨੀ ਹੈ, ਹੋਰ ਕਈ ਪਰੇਸ਼ਾਨੀਆਂ ਨੇ, ਠੀਕ ਹੈ ਯਾਰ। ਨਸ਼ਾ ਮਾੜੇ, ਮੈਂ ਕਹਿੰਦਾ ਪਿਆ, don't use synthetic drug. Synthetic drug ਤੋਂ ਹਮੇਸ਼ਾ ਦੂਰ ਰਹੋ ਤੁਸੀਂ, ਠੀਕ ਹੈ। ਨਸ਼ਾ ਕੋਈ ਵੀ ਚੰਗਾ ਨਹੀਂ ਹੈਗਾ। ਚੱਲ ਅਫੀਮ ਫੂਮ ਜਿਹੜੇ ਕਈ ਵਾਰ ਹੱਡ ਪੈਰ ਦੁਖਦੇ ਨੇ, ਚੰਗੀ ਹੈ, ਠੀਕ ਹੈ, ਖਾ ਲਓ, ਉਹ ਕੋਈ ਚੱਕਰ ਨਹੀਂ, ਪਰ don't use synthetic drug. ਤੇ ਸਾਡੇ ਏਰੀਏ ਦੀ ਮੈਂ ਗੱਲ ਕਰ ਰਿਹਾ ਸੀ, ਬੀਬੀਆਂ ਅੱਜ ਵੀ ਬਾਹਰ ਜਾਂਦੀਆਂ ਨੇ, ਠੀਕ ਹੈ। ਇੰਨੀ ਗਰੀਬੀ ਏ, ਇੰਨਾ ਮਾੜਾ ਹਾਲ ਏ, ਵਿਖਾਓ ਵੀ ਭੈਣ ਚੋਦ ਕੀ ਹਾਲਾਤ ਨੇ ਇੱਥੇ, ਠੀਕ ਹੈ। ਵੋਟਾਂ ਵੇਲੇ ਆ ਜਾਂਦੇ ਜੇ, ਕਹਿੰਦੇ ਹੁਣ ਸ਼ੇਰ ਸਿੰਘ ਐਮਪੀ ਸ਼ੇਰ ਸਿੰਘ ਘੁਬਾਇਆ ਜੀ, ਇਹਨੂੰ ਐਮਪੀ ਬਣਾ ਕੇ ਭੇਜਿਆ। ਸ਼ੇਰਿਆ, ਤੂੰ ਕੀ ਕੀਤਾ ਈ? ਇੱਕੋ ਵਾਰ ਤੈਨੂੰ ਲੋਕ ਸਭਾ 'ਚ ਬੋਲਣ ਦਾ ਮੌਕਾ ਮਿਲਿਆ, ਇੱਕੋ ਵਾਰ। ਕੀ ਬੋਲਿਆ ਪਤਾ ਈ? ਸਰ, ਸਾਡੇ ਫੋਰੈਂਸਿਕ ਦੀ ਪ੍ਰੋਬਲਮ ਏ, ਇਹਨੂੰ ਠੀਕ ਕੀਤਾ ਜਾਵੇ। ਉਹ ਕਹਿੰਦੇ, ਸ਼ੇਰ ਸਿੰਘ ਜੀ ਬਹਿ ਜਾਓ, ਬਹਿ ਜਾਓ, ਬਹਿ ਜਾਓ, ਬਸ ਹੁਣ ਪਾ ਤਾ ਨੇ। ਲੋਕ ਸਭਾ 'ਚ ਮੁੱਦੇ ਚੱਕੋ ਯਾਰ। ਭੈਣ ਚੋ, ਲੋਕ ਸਭਾ ਮਾੜੀ ਮੋਟੀ ਚੀਜ਼ ਹੈ? ਪੂਰੇ ਦੁਨੀਆ, ਪੂਰਾ ਦੁਨੀਆ ਵੇਂਹਦੀ ਏ, ਜਿੱਥੇ ਜਿੱਥੇ ਆਪਣੇ ਲੋਕ ਇੰਡੀਅਨ ਬੈਠੇ ਨੇ, ਠੀਕ ਹੈ ਨਾ। Proud to be I am Indian. First pride proud I am to backward, ਠੀਕ ਹੈ, ਬਾਰਡਰ ਪੱਟੀ, ਠੀਕ ਹੈ ਨਾ। ਪਹਿਲਾ ਪ੍ਰਾਊਡ ਮੈਨੂੰ ਆਪਦੇ backward ਬਾਰਡਰ ਹੋਣ ਤੇ ਮਾਣ ਹੈ ਤੇ ਦੂਜਾ ਮੈਨੂੰ ਪ੍ਰਾਊਡ ਹੈਗਾ ਮੈਨੂੰ ਇੰਡੀਅਨ ਪੰਜਾਬੀ ਹੋਣ ਤੇ ਮਾਣ, ਠੀਕ ਹੈ। ਲੋਕ ਸਭਾ 'ਚ ਵਿਚਾਰੇ ਨੂੰ ਬੋਲਣ ਦਾ ਮੌਕਾ ਹੀ ਨਹੀਂ ਦਿੰਦੇ ਸੀ। ਕੀ ਯਾਰ, ਹੱਦ ਏ ਯਾਰ। ਸਾਡੇ ਏਰੀਏ ਅਦੀਬ ਵਾਲੀ ਆਖ ਆ ਤੈਨੂੰ ਮੈਂ ਤੇਰੇ ਕ- ਕ- ਅਦੀਬ ਵਾਲੇ ਮ- ਤੇ ਇੱਕ ਜਿਹੜਾ ਹੋਰ ਬੇਲੀ, ਤੂੰ ਆਖ ਇੱਕ ਵਾਰੀ, ਤੁਹਾਡੇ ਮੈਂ ਕਰੰਟ ਕੱਢਾਂਗਾ, ਦੱਸਾਂਗਾ ਤੁਹਾਨੂੰ, ਇੱਥੇ ਲੈ ਕੇ ਜਾਵਾਂਗਾ। ਗੱਡੀ ਲੈ ਕੇ ਆਇਆ ਜੇ ਆਪਦੀ, ਮੇਰੇ ਕੋਲ ਕੋਈ ਗੱਡੀ ਨਹੀਂ ਹੈਗੀ, ਠੀਕ ਹੈ ਨਾ। ਤੇ ਲੈ ਕੇ ਆਇਆ ਜੇ, ਤੁਹਾਨੂੰ ਲੈ ਕੇ ਜਾਵਾਂਗਾ। ਤੇਲ ਪੱਲੋਂ ਤੁਹਾਨੂੰ ਪਾਉਣਾ ਪੈਣਾ। ਇਹ ਨਾ ਕਿਹਾ ਜੇ ਵੀ ਇੱਥੇ ਫੋਨ ਤੁਹਾਨੂੰ ਕਰੀਏ, ਕੋਈ ਕਰਦਾ ਹੈ ਤੇ ਤੇਲ ਦਾ ਖਰਚਾ ਦੇ ਦਿਆ ਜੇ, ਐਵੇਂ ਤੁਸੀਂ ਕਹਿੰਦੇ ਜੇ। ਨਾ, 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 ਤੇਲ ਤੂਲ ਦਾ ਖਰਚਾ ਨਹੀਂ ਅਸੀਂ ਦੇਣਾ ਭਰਾਵੋ। ਆਪੇ ਆ ਆ ਆ ਕੇ ਵੇਖੋ ਸਾਡੀ ਪ੍ਰੋਬਲਮ, ਠੀਕ ਹੈ ਨਾ। ਜੋ ਦੇਣਾ ਪਿਆ ਨਾ, ਉਦੋਂ ਅਸੀਂ ਦੇਵਾਂਗੇ ਵੀ, ਠੀਕ ਹੈ, ਜਦੋਂ ਸਾਨੂੰ ਜ਼ਿਆਦਾ ਲੋੜ ਪਈ। ਪਰ ਮੈਂ ਇਹ ਕਹਿੰਦਾ, ਸਰਹੱਦੀ ਜਿੱਥੇ ਦਰਿਆ, ਹੁਣ ਜ਼ਮੀਨਾਂ ਡੁੱਬੀਆਂ ਨੇ, ਠੀਕ ਹੈ, ਦਰਿਆ ਹੜ੍ਹ ਆਇਆ, ਠੀਕ ਹੈ, ਮੱਝਾਂ ਰੁੜ੍ਹ ਗਈਆਂ ਨੇ ਵਿਚਾਰੇ ਬੇਜ਼ਬਾਨ ਜਾਨਵਰ ਵਿਚਾਰਿਆਂ ਨੂੰ। ਸਾਡੇ ਏਰੀਏ ਦੇ ਲੋਕ ਜਾਨਵਰਾਂ ਨੂੰ ਬੜਾ ਪਿਆਰ ਕਰਦੇ ਨੇ, ਮੱਝਾਂ ਨੂੰ। ਮੱਝਾਂ ਉਹਨਾਂ ਦੀ ਜਾਨ ਏ, ਕਿਉਂਕਿ ਦੁੱਧ ਦਿੰਦੀਆਂ ਨੇ, ਦੁੱਧ ਵੇਚ ਕੇ ਵਿਚਾਰੇ ਗੁਜ਼ਾਰਾ ਕਰਦੇ ਨੇ। ਕਿੱਲਾ ਜਿਨ੍ਹਾਂ ਕੋਲ ਹੈਗੀ ਜ਼ਮੀਨ, ਸਬਜ਼ੀਆਂ ਲਾਉਂਦੇ ਨੇ, ਠੀਕ ਹੈ। ਉਹਨਾਂ ਚੋਂ ਕਈ ਵਿਚਾਰੇ ਨੌਕਰੀਆਂ ਦੀ ਤਲਾਸ਼ 'ਚ ਹੈਗੇ ਨੇ, ਕਈ ਨੌਕਰੀਆਂ ਲੱਗ ਗਏ ਨੇ ਵਿਚਾਰੇ ਜਿਨ੍ਹਾਂ, ਕਿਉਂਕਿ ਸਾਡੇ ਏਰੀਏ 'ਚ ਇੱਕ ਖਾਸੀਅਤ ਏ, ਸਾਡੇ ਏਰੀਏ ਨੂੰ ਜ਼ੋਰ ਅਜ਼ਮਾਇਸ਼ ਵਿੱਚ ਕੋਈ ਨਹੀਂ ਹੱਥ ਪਾ ਸਕਦਾ, ਕਿਉਂਕਿ ਇਹ ਮਿਹਨਤਾਂ ਕਰਦੇ ਨੇ ਅਗਲੇ, ਮਿਹਨਤਾਂ ਮਿਹਨਤਾਂ ਕਰ ਕਰਕੇ, ਦਿਹਾੜੀਆਂ ਕਰ ਕਰਕੇ ਇੰਨੇ ਕੁ ਪੱਕੇ ਹੋਏ ਪਏ ਨੇ ਨਾ ਵੀ ਬਿਮਾਰੀਆਂ ਤੋਂ ਦੂਰ ਨੇ, ਠੀਕ ਹੈ। ਜਿਹੜੇ ਸਰਕਾਰੀ ਲੱਗੇ ਹੋਏ ਨੇ, ਚਲੋ ਉਹਨਾਂ ਨੂੰ ਬਿਮਾਰੀਆਂ ਨੇ, ਠੀਕ ਹੈ, ਤੇ ਜਿਹੜੇ ਇਹ ਹੈਗੇ ਨੇ ਨਾ ਮਿਹਨਤਾਂ ਕਰਦੇ ਨੇ, ਬਿਮਾਰੀਆਂ ਤੋਂ ਦੂਰ ਨੇ। ਇੱਕ ਦਿਨ ਆਓ ਖਾਂ, ਤੈਨੂੰ ਵਿਖਾਵਾਂਗੇ। ਮੇਰਾ ਹੋਰ ਕੋਈ ਮੁੱਦਾ ਨਹੀਂ ਯਾਰ, ਮੁੱਦੇ।
ਨਸ਼ਾ ਨਸ਼ਾ ਹਰੇਕ ਪਾਸੇ ਹੈਗਾ ਹੈ। ਨਸ਼ਾ ਸਭ ਤੋਂ ਜ਼ਿਆਦਾ ਕਿੱਥੇ? ਲੁਧਿਆਣੇ ਹੈਗਾ, ਅੰਮ੍ਰਿਤਸਰ ਹੈਗਾ, ਠੀਕ ਹੈ। ਜਲ- ਜਲਾਲਾਬਾਦ ਏਰੀਏ ਨਸ਼ੇ 'ਚ ਬਦਨਾਮ ਹੈ, ਠੀਕ ਹੈ। ਨਸ਼ਾ ਹੈਗਾ ਏ, ਸੌ 'ਚ ਦਸ ਮੁੰਡੇ ਕਰ ਲੈਂਦੇ ਨੇ ਯਾਰ। ਮੈਂ ਕਹਿੰਦਾ ਵੀ ਨਾ ਕਰੋ ਯਾਰ, ਨਸ਼ਾ ਮਾੜੀ ਚੀਜ਼ ਹੈ। Don't use synthetic drug, understand? ਤੇ ਡਿੱਲ ਦੀ ਗੱਲ ਕਰਦੇ ਪਏ ਸੀ। ਡਿੱਲ ਤੁਹਾਨੂੰ ਨਹੀਂ ਪਤਾ, ਡਿੱਲ ਨਾਲ ਮਤਲਬ ਕਿ ਜਦੋਂ ਬੰਦੇ ਬੀਬੀਆਂ ਬਾਹਰ ਜਾਂਦੀਆਂ ਨੇ, ਡਿੱਲ ਨਾਲ ਪਹਿਲਾਂ ਮਤਲਬ ਡਿੱਲ ਯੂਸ, ਫਿਰ ਉਸ ਤੋਂ ਬਾਅਦ ਪਾਣੀ, ਠੀਕ ਹੈ। ਇਹ ਜਿਹੜੇ ਫਿਲਮਾਂ 'ਚ ਸੀਨ ਵਿਖਾਉਂਦੇ ਨੇ ਵੀ ਅਸੀਂ ਇਹ ਪਾਣੀ ਲੈ ਗਏ, ਉਹ ਉਹ ਸਾਡੇ ਰਿਐਲਿਟੀ ਚੱਲਦੀ ਪਈ ਏ। ਆ ਤੁਸੀਂ ਪੰਜਾਬੀ ਫਿਲਮਾਂ ਵੇਖੋ ਪੁਰਾਣੀਆਂ, ਉਹਦੇ 'ਚ ਕੀ ਹੁੰਦਾ ਹੈ? ਉਹ ਸਾਡੇ ਏਰੀਏ ਦੇ ਵਿੱਚ ਇਸ ਟਾਈਮ ਚੱਲਦਾ ਪਿਆ। ਜਿਹੜੀ ਪੁਰਾਣੀ ਪੰਜਾਬੀ ਫਿਲਮਾਂ 'ਚ ਵਿਖਾਉਂਦੇ ਨੇ, ਉਹ ਏਰੀਏ 'ਚ ਇਸ ਟਾਈਮ ਹੈ ਸਾਡੇ, ਠੀਕ ਹੈ, ਇਸ ਟਾਈਮ, ਠੀਕ ਹੈ। ਸੱਚ ਉਹ ਸੱਚ ਵਿਖਾਉਂਦੇ ਨੇ, ਪਰ ਉਹ ਵਿਖਾਉਂਦੇ ਨੇ ਦੋ ਸੌ ਸਾਲ ਪੁਰਾਣੀ ਗੱਲ, ਪਰ ਉਹ ਸਾਡੇ ਏਰੀਏ 'ਚ ਹੁੰਦੀ ਵੀ ਏ ਯਾਰ। backward ਦਾ ਖਿਤਾਬ ਭੈਣ ਚ, backward BRanded ਸਾਡੇ ਬੰਦੇ ਹੋ ਗਏ ਯਾਰ। ਇੱਕ ਇੱਕ ਬੰਦਾ ਵਿਖਾਵਾਂਗਾ BRanded ਕਿਹੜੇ ਕਿਹੜੇ ਨੇ, ਤਾਂ ਚੈਨਲ ਦਾ ਨਾਮ ਮੇਰਾ BRanded rai ਹੈਗਾ ਹੈਂ, ਠੀਕ ਹੈ ਨਾ। ਮੈਂ ਗੱਲ ਕਰਦਾ ਪਿਆ ਇੱਥੇ ਸਾਰੇ ਜਿੰਨੇ ਵੀ ਮੇਰੇ ਜੱਟ ਭਰਾ, ਮਜ਼੍ਹਬੀ ਸਿੱਖ ਭਰਾ, ਕੰਬੋਜ ਭਰਾ ਸਾਰੇ ਰਹਿੰਦੇ ਨੇ ਤੇ ਹੋਰ ਕਈ ਜਾਤਾਂ ਪਾਤਾਂ ਬੈਠੀਆਂ ਨੇ ਜਿਨ੍ਹਾਂ ਨੂੰ ਚਮਾਰ ਕਹਿੰਦੇ ਨੇ, ਸਾਰੀਆਂ ਜਾਤਾਂ ਪਾਤਾਂ ਨੇ। ਮੇਰੇ ਇੱਥੇ ਭਈਏ ਭਰਾ ਵੀ ਬੈਠੇ ਨੇ, ਭਈਆ ਕੂਟਾ ਡੋਟ ਕਾਮ ਜਿਹੜੇ ਭਈਏ ਵਿਚਾਰੇ। ਉਹ ਸਾਡਾ ਇੱਕ ਭਈਆ ਸਬਜ਼ੀ ਵੇਚਣ ਆਉਂਦਾ, ਉਹ ਵੀ ਵਿਚਾਰਾ ਵੀਹ ਤੀਹ ਸਾਲਾਂ ਦਾ ਇੱਥੇ ਹੈਗਾ ਹੈ। ਤੇ ਹੋਰ ਮੈਂ ਡਿੱਲ, ਮੈਂ ਡਿੱਲ ਤੁਹਾਨੂੰ ਸਮਝ ਨਹੀਂ ਆਉਣੀ ਡਿੱਲ ਕੀ ਹੁੰਦਾ। ਡਿੱਲ, this is ਡਿੱਲ ਪਤਾ ਕੀ ਹੁੰਦਾ? You understand ਮੀ, ਮਤਲਬ ਮੇਰੇ ਥਰੂ ਤੁਸੀਂ ਸਮਝੋ। ਮੇਰੀ ਇੰਗਲਿਸ਼ ਥੋੜ੍ਹੀ ਜਿਹੀ ਟੁੱਟੀ ਫੁੱਟੀ ਇੱਧਰ ਉੱਧਰ, ਜਿਵੇਂ ਰੇਲ ਰੇਲ ਦੀ ਗੱਡੀ ਦਾ ਡੱਬਾ ਨਹੀਂ ਹੁੰਦਾ, ਕਦੇ ਉਹ ਅਗਾਂਹ ਲਾ ਦਿੰਦੇ ਨੇ, ਕਦੇ ਪਿਛਾਂਹ, ਉਵੇਂ ਮੇਰਾ ਸਿਸਟਮ ਹੈ। This is ਡਿੱਲ ਪਤਾ ਕੀ? This is a some clay, some collection of clay, some collection of clay, ਮਤਲਬ ਸਮ ਕਲੈਕਸ਼ਨ, ਸਮ ਕੁਛ, ਨਾ ਨਾ, very much big collection, big collection, ਮਤਲਬ ਵੱਡੀ ਸਾਰੀ ਕਲੈਕਸ਼ਨ ਇਨ ਕਲੇ, ਮਿੱਟੀ, ਮਿੱਟੀ ਦੀ ਇੱਕ ਵੱਡੀ ਸਾਰੀ ਕਲੈਕਸ਼ਨ ਜਿਹਨੂੰ ਕਹਿੰਦੇ ਨੇ ਇਕੱਠ। This is very hard, ਉਹਨੂੰ ਕਹਿੰਦੇ ਨੇ ਡਿੱਲ, ਠੀਕ ਹੈ। ਡਿੱਲ ਨਾਲ ਸਾਫ਼ ਯਾਰ ਕਰਦੇ ਨੇ ਯਾਰ। ਤੁਸੀਂ ਯਾਰ ਫਲੱਸ਼ਾਂ ਤੁਸੀਂ ਬਣਾ ਤੀਆਂ ਉੱਥੇ ਅੱਡਿਆਂ ਤੇ, ਠੀਕ ਹੈ, ਗੰਦ ਪਿਆ ਹੋਇਆ, ਤੁਸੀਂ ਹੋਰ ਬਣਾ ਦਿੱਤੇ ਬਾਥਰੂਮ ਯਾਰ। ਕੋਈ ਇੱਥੇ ਤੁਸੀਂ ਪਿੰਡ ਦੇ ਵਿੱਚ ਕੋਈ ਦੋ ਚਾਰ ਗਰੀਬ ਘਰਾਂ ਦੇ, ਸਰਕਾਰਾਂ ਦੀ ਮੈਂ ਗੱਲ ਕਰਦਾ ਪਿਆ, ਉਹਨਾਂ ਦੇ ਤੁਸੀਂ ਬਾਥਰੂਮ ਬਣਾਓ। ਸਭ ਤੋਂ ਪਹਿਲਾਂ ਬਾਥਰੂਮ ਜ਼ਰੂਰੀ ਹੈ। ਧੀਆਂ ਜਵਾਨ ਨੇ ਯਾਰ ਉਹ ਵਿਚਾਰੀਆਂ, ਹੁਣ ਜਿਨ੍ਹਾਂ ਦੇ ਬਾਥਰੂਮ ਨਹੀਂ ਹੈਗੇ, ਉਹ ਵਿਚਾਰੇ ਕੀ ਕਰਨ, ਠੀਕ ਹੈ। ਮੈਂ ਆਪਦੇ ਪਿੰਡ ਦੇ ਵਿੱਚ ਮਾਹੌਲ ਹਾਲਾਤ ਵੇਖੇ ਹੋਏ ਨੇ, ਸਾਡਾ ਦਿਲ ਕਰਦਾ ਵੀ ਪੈਸਾ ਇੰਨਾ ਕੁ ਹੋਵੇ ਨਾ ਵੀ ਇਹ ਚੀਜ਼ਾਂ ਹੋਣ ਹੀ ਨਾ ਦਈਏ, ਪਰ ਕੀ ਕਰੀਏ ਯਾਰ, ਅਸੀਂ ਕੋਈ ਮੈਂ ਕੋਈ ਰਾਜਾ ਤੇ ਹੈਗਾ ਨਹੀਂ ਆ। ਜੇ ਸ਼ਾਇਦ ਹੁੰਦਾ ਤਾਂ ਇੰਨਾ ਕੁਛ ਕਰਦਾ ਵੀ ਕੁਛ ਲੋਕੀ ਵੀ ਯਾਦ ਰੱਖਦੇ ਵੀ ਵਾਕਈ BRanded rai ਕੁਛ ਕਰਕੇ ਗਿਆ ਏ। ਉਮੀਦ ਤਾਂ ਹੈਗੀ ਕੁਛ ਆਉਣ ਵਾਲੇ ਟਾਈਮ 'ਚ ਕਰਾਂਗੇ ਜਾਂ, ਠੀਕ ਹੈ, ਕਦੇ ਇਨਕਮ ਆਵੇਗੀ, ਕਦੇ ਕੁਛ ਕਰਾਂਗੇ। ਤੁਸੀਂ ਅੱਗੇ ਵੀ ਮੈਂ ਤੁਹਾਨੂੰ ਦੱਸਿਆ ਹੈ, ਸਟੱਡੀ ਮੇਰੀ ਕੋਈ, ਮੈਂ ਸਟੱਡੀ ਇੰਗਲਿਸ਼ ਕੋਈ ਮੈਨੂੰ ਜ਼ਿਆਦਾ ਨਹੀਂ ਆਉਂਦੀ, ਠੀਕ ਹੈ, ਕਿਉਂਕਿ ਸਾਡੇ ਯਾਰ ਏਰੀਏ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਕੀ ਯਾਰ, ਤੁਹਾਨੂੰ ਕੀ ਦੱਸਾਂ ਹਾਲਾਤ। ਚਲੋ ਛੱਡੋ ਯਾਰ, ਬਾਕੀ ਹਾਲਾਤ ਬਾਅਦ ਚ। ਤੇ ਇਹ ਵੀਡੀਓ ਨਾ ਯਾਰ ਵੇਖ ਕੇ ਸ਼ੇਅਰ ਕਰਿਆ ਜੇ, ਦੱਸਿਆ ਜੇ ਉਹਨਾਂ ਤੱਕ, ਉਹ ਦੀਪ ਵਾਲੀ ਤੱਕ ਤੇ ਉਹ ਜਿਹੜਾ ਬੇਲੀ ਇੰਟਰਵਿਊ ਕਰਦਾ ਨਾ, ਉਹਨੂੰ ਕਹੇ ਉਹ ਉਹਦੇ ਤੱਕ ਪਹੁੰਚੇ ਵੀਡੀਓ ਇਹ ਵੀ ਕੀ ਹਾਲਾਤ ਨੇ, ਤੁਹਾਨੂੰ ਦੱਸਾਂਗੇ, ਠੀਕ ਹੈ, ਕੀ ਹਾਲਾਤ ਨੇ ਸਾਡੇ ਏਰੀਏ ਦੇ। ਯਾਰ ਲੋਕ ਕੈਮਰੇ ਤੋਂ ਆਉਣ ਤੋਂ ਡਰਦੇ ਨੇ ਯਾਰ। ਇੱਥੇ ਨਾ ਮੈਂ ਵੀਡੀਓ ਬਣਾਉਣ, ਮੈਂ ਕਿਹਾ ਚੱਲ ਵੀਡੀਓ ਕਈ ਵਾਰ ਪਾਈਦਾ, ਨਾ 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 ਨਾ, ਉਹਨਾਂ ਨੂੰ ਡਰ ਲੱਗਦਾ ਵੀ ਕਿਤੇ ਵੀਡੀਓ ਇਹ ਗਲਤ ਨਾ ਪਾ ਦੇਵੇ। ਵੇਖ ਲੈ, ਇੰਨਾ ਇੰਨਾ ਮਾੜਾ ਹਾਲ ਹੈ ਸਾਡੇ ਏਰੀਏ 'ਚ, ਇੰਨਾ ਡਰ। ਇਹ ਪੈਦਾ ਕਿਹਨਾਂ ਨੇ ਕੀਤਾ? ਇਹ ਪੈਦਾ ਤੁਸੀਂ ਕੀਤਾ, ਠੀਕ ਹੈ ਨਾ? ਹੁਣ ਕਈ ਇੱਥੇ ਬੰਦੇ ਨਾ ਪੁਲਿਸ ਵਾਲਿਆਂ ਦੀ ਵੀਡੀਓ ਬਣਾ ਕੇ ਆਪਦੇ ਆਪ ਨੂੰ ਹੀਰੋ ਸਮਝਦੇ ਨੇ, ਠੀਕ ਹੈ। ਗਲਤੀ ਉਹਨਾਂ ਦੀ ਹੁੰਦੀ ਹੈ, ਠੀਕ ਹੈ। ਤੇ ਵਰਦੀ ਡਿਊਟੀ ਟਾਈਮ ਉਹਨਾਂ ਦੀ ਨਾ, ਮੈਨੂੰ ਇੰਨੀ ਗੱਲ ਕਹਿਣਾ, ਉਦੋਂ ਤਾਂ ਬੋਲ ਪੈਂਦੇ ਨੇ ਵੀਡੀਓ 'ਚ। ਤੁਹਾਡਾ ਜਿਹੜਾ ਜਦੋਂ ਚੁੱਥਾ ਰੰਗੀਂਦਾ ਹੈ ਨਾ, ਜਦੋਂ ਥਾਣੇ ਦੇ ਵਿੱਚ ਤੁਸੀਂ ਵਰਦੀ ਦੇ ਵਿੱਚ ਗਲ ਪੈਂਦੇ ਜੇ, ਠੀਕ ਹੈ, ਤੁਹਾਡਾ ਚੁੱਥਾ ਰੰਗੀਂਦਾ ਹੈ ਨਾ। ਪੰਜਾਬ ਪੁਲਿਸ ਐਵੇਂ ਨਹੀਂ ਹੈਗੀ ਆਪਣੀ, ਪ੍ਰਸ਼ਾਸਨ ਅੱਜ ਕੱਲ੍ਹ ਸਾਰੇ ਮੁਲਾਜ਼ਮ ਸਹੀ ਨੇ, ਕਈ ਹੋਣਗੇ ਵਿੱਚ ਮਾੜੇ, ਪੀਤੀ ਖਾਧੀ 'ਚ ਕਈ ਵਾਰ ਗੱਲ ਕੋਈ ਗੱਲ ਉਲਟ ਪੁਲਟ ਹੋ ਜਾਂਦੀ ਹੈ। ਕੀ ਉਹਨਾਂ ਨੇ ਸ਼ਰਾਬ ਪੀਤੀ ਹੈ, ਸਾਰਾ ਦਿਨ ਡਿਊਟੀ ਕਰਦੇ ਨੇ, ਸ਼ਾਮ ਨੂੰ ਪੈਗ ਲਾ ਲਿਆ ਤੇ ਕਿੱਡੀ ਕੁ ਗੱਲ ਏ? ਸਾਰਾ ਦਿਨ ਅੱਠ ਅੱਠ ਤੋਂ ਬਾਰਾਂ ਘੰਟੇ ਡਿਊਟੀ ਕਰਨੀ ਸੌਖੀ? ਤੁਸੀਂ ਭੈਣ ਚੋਦੋ ਅੱਠ ਕੀ ਪੰਜ ਘੰਟੇ, ਚਾਰ ਘੰਟੇ ਕਰਕੇ ਵਿਖਾਓ ਜਿਹੜੇ ਗੱਡੀਆਂ ਵਾਲੇ ਗਏ ਨੇ, ਤੁਹਾਨੂੰ ਪਤਾ ਲੱਗੇ। ਪੈਗ ਕੀ, ਤੁਸੀਂ ਕਹੋਗੇ ਸਾਨੂੰ ਚਿੱਟਾ ਲਿਆ ਕੇ ਦਿਓ, ਠੀਕ ਹੈ, ਸਾਡੀ ਤੇ ਪਾਟੀ ਪਈ ਏ। ਇਹ ਹਾਲਾਤ ਨੇ ਕੰਜਰੋ, ਤੁਸੀਂ ਮਾਰਦੇ ਜੇ ਗੱਲਾਂ। ਹਾਂ, ਤੇ ਇਹ ਇਹ ਜਿਹੜੇ ਪੁਲਿਸ ਵਾਲਿਆਂ ਦੇ ਕਦੇ ਗਲ ਪੈ ਗਿਆ, ਕਦੇ ਕੀ, ਇਹਨਾਂ ਦੀ ਨਾ ਜਦੋਂ ਵੱਡੇ ਸਾਹਿਬਾਂ ਤੱਕ ਕੰਪਲੇਂਟ ਜਾਂਦੀ ਨਾ, ਉਦੋਂ ਇਹਨਾਂ ਦਾ ਚੁੱਥਾ ਐਂ ਜਿਹਾ ਰੰਗੀਂਦਾ ਨਾ। ਵਰਦੀ 'ਚ ਪੁਲਿਸ ਦੇ ਗਲ ਪੈਣਾ ਕਨਸਟੀਟਿਊਸ਼ਨ 'ਚ ਨਹੀਂ ਹੈਗਾ। ਇੱਕ ਡਿਊਟੀ ਟਾਈਮ ਕੋਈ ਬੰਦਾ ਤੁਸੀਂ ਸਹੀ ਹੈ ਯਾਰ, ਤੁਸੀਂ ਉਹਨੂੰ ਵੀਡੀਓ ਜਾਣ ਕੇ ਪਾ ਕੇ, ਠੀਕ ਹੈ, ਡੀਫੇਮ ਕਰ ਦਿੰਦੇ ਜੇ, ਇੰਨੇ ਚਲਾਨ ਕੱਟਦਾ ਜੀ, ਇਹਦੇ ਸਿਰ ਤੇ ਟੋਪੀ ਕੋਈ ਨਹੀਂ। ਯਾਰ ਉਹ ਡਿਊਟੀ ਕਰਦੇ ਪਏ ਨੇ, ਉਹਨਾਂ ਨੂੰ ਟੋਪੀ ਦੀ ਸਿਰ ਤੇ ਕਿਉਂ ਹੈਲਮਟ ਲੈਣ ਉਹ, ਠੀਕ ਹੈ। ਤੇ ਤੁਹਾਡਾ ਉਦੋਂ ਜਦੋਂ ਫਿਰ ਚੜ੍ਹਦਾ ਨਾ ਡੰਡਾ, ਠੀਕ ਹੈ, ਮਿਰਚਾਂ ਵਾਲਾ, ਠੀਕ ਹੈ, ਜਦੋਂ ਗਲ ਪੈਂਦੇ ਜੋ ਨਹੀਂ, ਉਦੋਂ ਪਤਾ ਲੱਗਦਾ ਵੀ ਪੰਜਾਬ ਪੁਲਿਸ ਕੀ ਚੀਜ਼ ਹੈ। ਕਹਿੰਦੇ ਨੇ, ਤੁਹਾਨੂੰ ਕਹਾਣੀ ਸੁਣਾਉਣ ਲੱਗਿਆ ਇੱਕ, ਵੈਰੀ ਗੁੱਡ, ਸੁਣਿਆ ਜੇ। ਕਹਿੰਦੇ ਨੇ ਕਿਸੇ ਟਾਈਮ ਨਾ ਇੱਕ ਬੰਦਾ ਸੀ, ਇੱਕ ਨਾ ਸੋਰੀ, ਜੰਗਲ ਦੇ ਵਿੱਚ ਨਾ ਉਹਨਾਂ ਨੇ ਨਾ ਤਿੰਨ ਚਾਰ ਤਰ੍ਹਾਂ ਦੀ ਪੁਲਿਸ ਆਈਆਂ। ਪਹਿਲਾਂ ਆਈ ਅਮਰੀਕਾ ਦੀ ਪੁਲਿਸ, ਉਹ ਕਹਿੰਦੇ ਵੀ ਉਹਨਾਂ ਨੇ ਸ਼ਰਤ ਰੱਖੀ ਵੀ ਇਨਾਮ ਦੇਵਾਂਗੇ ਵੀ ਤੁਸੀਂ ਨਾ ਰਿੱਛ ਲੱਭ ਕੇ ਲਿਆਓ, ਇੱਥੇ ਰਿੱਛ ਬੜੇ ਨੇ, ਖਰਾਬ ਕੀਤੀ ਖੜੇ ਨੇ। ਪਹਿਲਾਂ ਗਈ ਅਮਰੀਕਾ ਦੀ ਪੁਲਿਸ, ਉਹਨਾਂ ਸਾਰਾ ਲੱਭਦਾ ਨਾ, ਉਹ ਕਹਿੰਦੇ, "Sir, this is no ਰਿੱਛ ਸ਼ੋ ਸ਼ੋ ਸ਼ੈ।" ਫਿਰ ਚਾਈਨਾ ਦੀ ਪੁਲਿਸ ਗਈ, ਉਹ ਕਹਿੰਦੇ, "ਸਰ, ਰਿੱਛ ਰਿੱਛ", ਮਤਲਬ ਬੋਲ ਕੇ ਵੀ ਰਿੱਛ ਤੇ ਕੋਈ ਨਹੀਂ ਹੈਗੇ। ਅੱਗ ਧੁੰਨ ਤੇ ਉਹਨਾਂ ਨੇ ਸਾਰੇ ਜੰਗਲਾਂ ਨੂੰ। ਤੀਜੇ ਗਏ ਬੇਲੀ ਉਹ, ਠੀਕ ਹੈ, ਉੱਥੋਂ ਵਾਲੇ ਕਿਹੜ you America ਵਾਲੇ ਪਹਿਲਾਂ ਗਏ, ਫਿਰ ਚਾਈਨਾ ਵਾਲੇ ਗਏ, ਫਿਰ ਗਏ ਜਿਹੜੇ ਆ ਦੂਜੇ ਬੇਲੀ ਕੀ ਕਹਿੰਦੇ ਨੇ, ਸੌਰੀ ਯਾਰ, ਭੁੱਲ ਗਿਆ ਮੈਂ, ਜਿਨ੍ਹਾਂ ਦੇ U S, United Kingdom, England ਵਾਲੇ ਇੰਗਲੈਂਡ ਵਾਲੇ ਗਏ। ਉਹਨਾਂ ਨੇ ਨਾ ਜੰਗਲ ਦੀ, ਮੈਂ ਕਹਿੰਦਾ ਪੁੱਛ ਨਾ ਕੀ ਕੀਤਾ ਜੰਗਲ ਦਾ ਹਾਲ ਉਹਨਾਂ ਨੇ। ਪਰ ਜਦੋਂ ਪੰਜਾਬ ਪੁਲਿਸ ਗਈ ਨਾ, ਰਿੱਛ ਤਾਂ ਉਹਨਾਂ ਨੇ ਰਿੱਛ ਤਾਂ ਲੱਭੇ ਨਹੀਂ ਉਹਨਾਂ ਨੂੰ ਨਾ, ਜਿਹੜੇ ਹੁੰਦੇ ਨੇ ਦੂਜੇ, ਕੀ ਕਹਿੰਦੇ ਨੇ, ਇਹ ਕੁੱਤੇ ਲੱਭ ਗਏ। ਉਹਨਾਂ ਨੇ ਕੁੱਤਿਆਂ ਦੀ ਬੁੰਡ ਕੁੱਟ-ਕੁੱਟ ਕੇ, ਕੁੱਟ-ਕੁੱਟ ਕੇ ਐਂ ਜਿਹਾ ਬੁਰਾ ਹਾਲ ਕਰਤਾ ਨਾ। ਕਹਿੰਦੇ, "ਸਰ, ਅਸੀਂ ਰਿੱਛ ਹਾਂ, ਅਸੀਂ ਰਿੱਛ ਹਾਂ, ਰਿੱਛ ਹਾਂ, ਰਿੱਛ ਹਾਂ।" ਉਹ ਬਾਹਰ ਆ ਕੇ ਪਤਾ ਕੀ ਕਹਿੰਦੇ, ਜਿਨ੍ਹਾਂ ਨੇ ਸ਼ਰਤ ਰੱਖੀ ਸੀ, ਉਹਨਾਂ ਦੀ ਬੁੰਡ ਕੁੱਟ-ਕੁੱਟ ਕੇ ਕਿਹਾ ਵੀ ਤੁਸੀਂ ਦੱਸੋ, ਤੁਸੀਂ ਰਿੱਛ ਹੋ ਨਾ, ਰਿੱਛ ਹੋ ਨਾ? ਉਹ ਸਾਰੇ ਆ ਕੇ ਕਹਿੰਦੇ, "ਸਰ, ਅਸੀਂ ਰਿੱਛ ਹਾਂ, ਅਸੀਂ ਰਿੱਛ ਹਾਂ, ਅਸੀਂ ਰਿੱਛ ਹਾਂ, ਅਸੀਂ ਰਿੱਛ ਹਾਂ।" ਪੰਜਾਬ ਪੁਲਿਸ ਕੁੱਤਿਆਂ ਨੂੰ ਰਿੱਛ ਬਣਾ ਦਿੰਦੀ ਏ, ਜੇ ਆਵਦੀ ਆਈ ਤੇ ਆਵੇ ਤਾਂ, ਠੀਕ ਹੈ ਨਾ? ਪੰਜਾਬ ਪੁਲਿਸ ਨੇ ਇਹ ਨਾ ਸੋਚਿਆ ਜੇ ਵੀ ਢਿੱਡ ਵੱਡੇ ਨੇ ਤੇ ਇਹ ਕੁਛ ਕਰ ਨਹੀਂ ਸਕਦੀ। I am salute Punjab Police, ਠੀਕ ਹੈ। I am salute D S P Sahib and ਸਾਡੇ ਏਰੀਏ ਦੇ ਜਿਹੜੇ ਵੀ ਹੈਗੇ ਨੇ, ਤੁਸੀਂ ਬਹੁਤ ਚੰਗਾ ਕੰਮ ਕਰ ਰਹੇ ਹੋ, ਠੀਕ ਹੈ, ਤੇ ਵੈਰੀ ਗੁੱਡ, ਤੇ ਸਲੂਟ ਹੈ ਤੁਹਾਨੂੰ ਸਾਰਿਆਂ ਨੂੰ, ਠੀਕ ਹੈ। ਤੇ ਪਲੀਜ਼ ਦੀਪ ਵਾਲੀ ਨੂੰ ਤੇ ਇੱਕ ਉਹਨੂੰ ਰਿਕੁਐਸਟ ਕਰਿਆ ਜੇ ਵੀ ਇਹ ਇੰਟਰਵਿਊ ਉਹਨਾਂ ਦੀ ਕੀਤੀ ਕਰ, ਜਿਹੜੇ ਜਿੱਥੇ ਹਾਲਾਤ ਮਾੜੇ ਨੇ, ਦੱਸੋ, ਠੀਕ ਹੈ। ਮੇਰਾ ਅੱਜ ਦਾ ਇਹੋ ਵਿਸ਼ਾ ਸੀ ਤੇ ਵੀਡੀਓ ਆਵੇਗੀ ਰੋਸਟ ਅੱਜ ਬੜੀ ਖਤਰਨਾਕ, ਸਵੇਰੇ ਆਵੇਗੀ। ਅੱਜ ਐਡੀਟਿੰਗ ਤੇ ਟਾਈਮ ਲੱਗਦਾ ਚਾਰ ਪੰਜ ਘੰਟੇ, ਠੀਕ ਹੈ। ਓਕੇ ਜੀ, ਬਾਏ ਜੀ, ਲਵ you.